ਸਾਡਾ ਚਿੜੀਆਂ ਦਾ ਚੰਬਾ ਵੇ ਬਾਬੁਲ ਅਸਾਂ ਉੱਡ ਜਾਣਾ, ਸਾਡਾ ਚਿੜੀਆਂ ਦਾ ਚੰਬਾ ਵੇ ਬਾਬੁਲ ਅਸਾਂ ਉੱਡ ਜਾਣਾ, ਸਾਡੀ ਲੰਬੀ ਉਡਾਰੀ ਵੇ ਬਾਬੁਲ ਕਿਹੜੇ ਦੇਸ ਜਾਣਾ, ਸਾਡਾ ਚਿੜੀਆਂ ਦਾ ਚੰਬਾ ਵੇ ਬਾਬੁਲ ਅਸਾਂ ਉੱਡ ਜਾਣਾ, ਤੇਰੇ ਮਹਿਲਾਂ ਦੇ ਵਿੱਚ ਵਿੱਚ ਵੇ ਬਾਬੁਲ ਢੋਲਾ ਨਹੀਂ ਲੰਘਦਾ, ਤੇਰੇ ਮਹਿਲਾਂ ਦੇ ਵਿੱਚ ਵਿੱਚ ਵੇ ਬਾਬੁਲ ਢੋਲਾ ਨਹੀਂ ਲੰਘਦਾ, ਇੱਕ ਇੱਟ ਪੁਟਾ ਦੇਵਾਂ ਧੀਏ ਘਰ ਜਾ ਆਪਣੇ, ਇੱਕ ਇੱਟ ਪੁਟਾ ਦੇਵਾਂ ਧੀਏ ਘਰ ਜਾ ਆਪਣੇ, ਸਾਡਾ ਚਿੜੀਆਂ ਦਾ ਚੰਬਾ ਵੇ ਬਾਬੁਲ ਅਸਾਂ ਉੱਡ ਜਾਣਾ। ਤੇਰੇ
ਕੀ ਨਾਮ ਤੁਹਾਡਾ?
ਤਾਨਿਆ।
ਬੇਟਾ, ਇਹ ਜਿਹੜੇ ਸਿੱਖੇ ਆ ਸ਼ਬਦ, ਕਿੱਥੋਂ ਸਿੱਖੇ ਆ?
ਅਸੀਂ ਸਕੂਲੋਂ ਹੀ ਸਿੱਖੇ ਆ, ਸਾਨੂੰ ਹਰਦੀਪਕ ਸਰ ਨੇ ਸਿਖਾਏ ਆ ਅਤੇ ਅਸੀਂ ਉਹਨਾਂ ਕਰਕੇ ਅੱਜ ਫਸਟ ਆਏ ਹਾਂ ਸਟੇਟ ਲੈਵਲ 'ਤੇ।
ਕਿੱਥੇ ਗਏ ਕੰਪੀਟੀਸ਼ਨ?
ਅਸੀਂ ਸੰਗਰੂਰ ਗਏ ਸੀ ਸ਼ਬਦ ਗਾਇਨ, ਉੱਥੇ ਕੰਪੀਟੀਸ਼ਨ ਸੀ ਸਾਡਾ ਸ਼ਬਦ ਗਾਇਨ ਦਾ।
ਕੀ ਕੀ ਬੋਲਿਆ ਫਿਰ ਉੱਥੇ?
ਉੱਥੇ ਸ਼ਬਦ ਬੋਲਿਆ ਸੀ।
ਦੇਖਿਆ ਜਾਏ ਤਾਂ ਤੁਹਾਡੇ ਚਿਹਰੇ ਦੇ ਉੱਤੇ ਵੀ ਜੁੜਵਾਂ ਭੈਣਾਂ ਦੇ ਕੋਈ ਭੁਲੇਖਾ ਭੁਲੇਖਾ ਨਹੀਂ ਪੈਂਦਾ ਕਿਸੇ ਦੇ ਨਾਲ ਇਸ ਨੂੰ?
ਪੈ ਜਾਂਦਾ, ਪਰ ਨਿਸ਼ਾਨੀ ਹੈਗੀ ਹੈ ਤਿਲ ਦੀ।
ਮੰਮੀ ਪਾਪਾ ਦਾ ਕਿੰਨਾ ਕੁ ਸਹਿਯੋਗ ਸੀ ਇਹਦੇ ਵਿੱਚ, ਜਿਹੜਾ ਤੁਸੀਂ ਸ਼ਬਦ ਬੋਲ ਪਾਏ?
ਮੰਮੀ ਪਾਪਾ ਨੇ ਵੀ ਕਿਹਾ ਕਿ ਪ੍ਰੈਕਟਿਸ ਕਰਿਆ ਕਰੋ, ਕੁਛ ਬਣੋ, ਮਤਲਬ ਨਾਮ ਰੋਸ਼ਨ ਕਰੋ ਅੱਗੇ ਜਾ ਕੇ।
ਸ਼ਬਦ ਜਿਹੜੇ ਸਕੂਲੋਂ ਸਿੱਖੇ?
ਹਾਂਜੀ, ਸਰ ਨੇ ਸਿਖਾਏ।
ਬੇਟਾ, ਪੜ੍ਹਾਈ ਵੀ ਕਰਨੀ ਨਾਲ ਸ਼ਬਦ ਵੀ, ਫਿਰ ਕਿਸ ਤਰ੍ਹਾਂ ਕਰਦੇ ਹੋ ਮੈਨੇਜ?
ਪੜ੍ਹਾਈ ਘਰ ਆ ਕੇ ਕਰ ਲਈਦੀ ਸੀ, ਸ਼ਬਦ ਸਕੂਲ ਸਿੱਖ ਲਿਆ।
ਕਿੰਨੇ ਬੱਚੇ ਸੀ ਤੁਹਾਡੇ ਨਾਲ ਕੰਪੀਟੀਸ਼ਨ 'ਚ?
ਸਾਡੇ ਪੰਜ ਬੱਚੇ ਸੀ, ਇੱਕ ਹਾਰਮੋਨੀਅਮ ਤਬਲੇ ਵਾਲਾ ਅਤੇ ਤਿੰਨ ਅਸੀਂ।
ਜਿੱਥੇ ਤੁਸੀਂ ਕੰਪੀਟੀਸ਼ਨ ਕਰਨਗੇ, ਤੁਹਾਡੇ ਨਾਲ ਕਿੰਨੇ ਬੱਚੇ ਕੰਪੀਟੀਸ਼ਨ ਕਰਦੇ ਸੀ?
ਹੈਗੇ ਸੀ ਉੱਥੇ ਜ਼ਿਆਦਾ ਹੀ ਸੀ।
ਕਾਫੀ ਸਾਰੇ ਸਕੂਲ ਸੀ।
ਕਿੰਨੀਆਂ ਸਟੇਟਾਂ ਤੋਂ ਬੋਲੇ? ਬੇਟਾ, ਨਾਮ ਕੀ ਤੁਹਾਡਾ?
ਮਾਨਿਆ।
ਬੇਟਾ, ਇਹ ਸ਼ਬਦ ਜਿਹੜੇ ਗਾਏ ਆ, ਕਿੱਥੇ ਕੰਪੀਟੀਸ਼ਨ ਹੋਇਆ ਸੀ ਤੇ ਕਿਸ ਚੀਜ਼ ਦਾ ਹੋਇਆ?
ਸੰਗਰੂਰ ਹੋਇਆ ਸੀ ਕੰਪੀਟੀਸ਼ਨ ਅਤੇ ਸ਼ਬਦ ਗਾਇਨ ਦਾ ਕੰਪੀਟੀਸ਼ਨ ਸੀ ਇਹ।
ਕੀ ਗਾਇਆ ਤੁਸੀਂ ਉੱਥੇ?
ਸ਼ਬਦ।
ਕਿਹੜੇ ਸ਼ਬਦ ਗਾਏ ਗਏ?
ਜਲਨ ਥਲਨ ਬਸੁਧ ਗਗਨ।
ਕਿਹਨਾਂ ਵੱਲੋਂ ਸਿ- ਸਿਖਾਇਆ ਗਿਆ ਤੁਹਾਨੂੰ?
ਹਰਦੀਪਕ ਸਰ ਨੇ ਸਾਨੂੰ ਸਿਖਾਇਆ ਸੀ।
ਮੰਮੀ ਪਾਪਾ ਦਾ ਸਹਿਯੋਗ ਕਿਸ ਤਰ੍ਹਾਂ ਤੁਹਾਡੇ ਨਾਲ ਰਿਹਾ ਫਿਰ ਇਸ ਤਰ੍ਹਾਂ ਕੋਈ ਸਕੂਲ ਸਕੂਲ ਦਾ ਕੰਮ ਵੀ ਕਰਨਾ, ਮੁੜ ਕੇ ਆਪਣੇ ਸ਼ਬਦ ਵੀ ਸਿੱਖਣੇ ਆ, ਕਿਸ ਤਰ੍ਹਾਂ ਕਰਦੇ ਮੈਨੇਜ?
ਸਕੂਲ 'ਚ ਸ਼ਬਦ ਸਿੱਖ ਲਈਦਾ ਸੀ ਅਤੇ ਘਰ ਆ ਕੇ ਪੜ੍ਹ ਲਈਦਾ ਸੀ।
ਜਦੋਂ ਇਨਾਮ ਜਿੱਤਿਆ ਤੁਸੀਂ, ਪਰਿਵਾਰ ਦੇ ਵਿੱਚ ਕਿੰਨਾ ਕੁ ਚਾਅ ਸੀ?
ਚਾਅ ਸੀ।
ਭੈਣ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਜੀ ਭਾਰਤੀ ਭਾਟੀਆ।
ਮੇਰੀ ਬੇਟੀਆਂ ਨੇ ਅਵਾਰਡ ਲੈ ਕੇ ਆਈਆਂ, ਕਿੰਨਾ ਕੁ ਮਨ ਦੇ ਵਿੱਚ ਉਤਸ਼ਾਹ ਹੈਗਾ?
ਬਹੁਤ ਖੁਸ਼ੀ ਹੈ ਜੀ। ਮੈਨੂੰ ਤਾਂ ਇੰਨਾ ਹੈਗਾ ਹੀ ਨਹੀਂ ਸੀ ਕਿ ਮੇਰੀ ਬੇਟੀਆਂ ਇਸ ਲੈਵਲ ਤੱਕ ਪਹੁੰਚ ਸਕਦੀਆਂ ਨੇ। ਇਹਨਾਂ ਦੇ ਸਰ ਸੀਗੇ ਹਰਦੀਪਕ ਸਰ, ਅਤੇ ਉਹਨਾਂ ਨੇ ਮੈਨੂੰ ਫੀਲ ਕਰਾਇਆ ਕਿ ਨਹੀਂ, ਤੁਹਾਡੀ ਆਵਾਜ਼ ਬੜੀ ਵਧੀਆ ਕੁੜੀਆਂ ਦੀ, ਇਹ ਬੜੀ ਅੱਗੇ ਜਾਣਗੀਆਂ। ਫਿਰ ਫਸਟ ਟਾਈਮ ਮਤਲਬ ਇੱਕ ਸਕੂਲ 'ਚ ਕੰਪੀਟੀਸ਼ਨ ਹੋਇਆ, ਦਸ ਸਕੂਲ ਦੇ ਬੱਚੇ ਆਏ ਹੋਏ ਸੀ, ਉਦੋਂ ਇਹ ਸੈਕਿੰਡ ਆਈਆਂ। ਫਿਰ ਮੈਨੂੰ ਥੋੜ੍ਹਾ ਹੋਇਆ ਕਿ ਨਹੀਂ, ਇਹਨਾਂ ਦੀ ਆਵਾਜ਼ 'ਚ ਦਮ ਹੈਗਾ ਕਿ ਮਤਲਬ ਕੁਛ ਕਰ ਸਕਦੀਆਂ ਨੇ। ਉਹਦੇ ਬਾਅਦ ਫਿਰ ਸਰ ਨੇ ਇਹਨਾਂ ਨੂੰ ਐ ਮਤਲਬ ਜਿਹੜਾ ਕੰਪੀਟੀਸ਼ਨ ਹੋਇਆ, ਪਹਿਲੇ ਔਨਲਾਈਨ ਹੋਇਆ ਅਤੇ ਛੇ ਹਜ਼ਾਰ ਬੱਚਿਆਂ ਦੇ ਵਿੱਚੋਂ ਇਹ ਮਤਲਬ ਫਸਟ ਆਈਆਂ ਨੇ। ਅਤੇ ਫਿਰ ਉਹਦੇ ਬਾਅਦ ਮਤਲਬ ਲਾਈਵ ਹੋਣਾ ਸੀ ਕੱਲ੍ਹ ਕੱਲ੍ਹ ਫਿਰ ਲਾਈਵ ਉੱਥੇ ਹੋਇਆ ਪ੍ਰੋਗਰਾਮ, ਅਤੇ ਉਹਦੇ ਵਿੱਚ ਫਿਰ ਇਹਨਾਂ ਦੀ ਫਸਟ ਪੋਜੀਸ਼ਨ ਆਈ ਹੈ। ਅਤੇ ਕਾਫੀ ਸਕੂਲਾਂ ਦੇ ਬੱਚੇ ਸੀ, ਕਾਫੀ ਬੱਚਾ ਸੀਗਾ। ਅਤੇ ਚਲੋ ਬੜਾ ਪ੍ਰਾਊਡ ਫੀਲ ਹੁੰਦਾ ਸਾਨੂੰ, ਕਿਉਂਕਿ ਇਹ ਬੱਚੀਆਂ ਜਿਹੜੀਆਂ ਨੇ, ਮੈਂ ਐਕਚੁਅਲੀ ਰਹਿੰਦੀ, ਮੇਰੀ ਥੋੜ੍ਹੀ ਤਬੀਅਤ ਠੀਕ ਨਹੀਂ ਰਹਿੰਦੀ, ਮੈਨੂੰ ਡਿਸਕ ਦੀ ਪ੍ਰੋਬਲਮ ਹੈ ਬਹੁਤ ਜ਼ਿਆਦਾ, ਅਤੇ ਮੈਂ ਇੱਕ ਡੇਢ ਮਹੀਨਾ ਬੈੱਡ 'ਤੇ ਹੀ ਰਹੀ ਹਾਂ। ਅਤੇ ਇਹ ਬੱਚੀਆਂ ਮਤਲਬ
ਬੜੀ ਵੱਡੀ ਗੱਲ ਹੈ, ਧੀਆਂ ਨਾਂ ਰੋਸ਼ਨ ਕਰਦੀਆਂ ਆਪਣੀਆਂ ਮਾਂ ਪਿਓ ਦਾ।
ਇਹਨਾਂ ਨੇ ਸਕੂਲ 'ਚ ਸਿੱਖਣਾ ਵੀ, ਘਰ ਆ ਕੇ ਕੰਮ ਵੀ ਕਰਨਾ ਸਾਰਾ ਕੰਮ, ਅਤੇ ਆਪਣੀ ਪ੍ਰੈਕਟਿਸ ਵੀ ਕਰਨੀ, ਅਤੇ ਪੜ੍ਹਾਈ 'ਚ ਵੀ ਵਧੀਆ ਨੰਬਰ ਫਸਟ ਆਉਂਦੀਆਂ ਨੇ। ਅਤੇ
ਤੁਹਾਨੂੰ ਲੱਗਦਾ ਤੁਹਾਨੂੰ ਫਲ ਮਿਲਿਆ?
ਬਹੁਤ, ਮੈਂ ਕਹਿੰਦੀ ਹਾਂ, ਲੋਕ ਕਹਿੰਦੇ ਬੇਟਾ ਬੇਟਾ, ਮੇਰੀਆਂ ਬੇਟੀਆਂ ਬੇਟਿਆਂ ਨਾਲੋਂ ਉੱਪਰ ਨੇ। ਮੈਂ ਪਰਮਾਤਮਾ ਦਾ ਸ਼ੁਕਰ ਕਰਦੀ ਹਾਂ ਕਿ ਰੱਬ ਨੇ ਮੈਨੂੰ ਬੇਟੀਆਂ ਦਿੱਤੀਆਂ। ਬਹੁਤ ਪ੍ਰਾਊਡ ਫੀਲ।
ਕਹਿੰਦੇ ਬੇਟਿਆਂ ਨੇ ਵੀ ਬੇਟੀਆਂ ਨੇ ਵੀ ਨਾਂ ਰੋਸ਼ਨ ਕਰ ਦਿੰਦੇ।
ਹਾਂਜੀ ਹਾਂਜੀ।
ਅੱਛਾ, ਮੈਨੂੰ ਇਹ ਦੱਸੋ ਤੁਸੀਂ, ਉਹ ਖੁਸ਼ੀ ਦੇ ਆਂਸੂ ਆ, ਪਰ ਘਰ ਆਣ ਕੇ ਵੀ ਫਿਰ ਜਿਹੜਾ ਇਸ ਤਰ੍ਹਾਂ ਗਾਇ ਮੰਤਰ ਸਿੱਖਦੇ ਆ ਕੋਈ ਵੀ, ਘਰ ਆਣ ਕੇ ਫਿਰ ਬੋਲਦੇ?
ਇਹਨਾਂ ਨੂੰ ਮਤਲਬ ਸਟਾਰਟਿੰਗ ਤੋਂ ਹੀ ਇਹਨਾਂ ਨੂੰ ਥੋੜ੍ਹਾ ਕੋਈ ਸਾਲ ਦੋ ਸਾਲ ਦਾ ਹੀ ਟੀ ਵੀ ਇਹਨਾਂ ਨੇ ਔਨ ਕਰਨਾ ਨਾ, ਗਾਣੇ ਲੱਗੇ ਇਹਨਾਂ ਨੇ ਗੁਣਗੁਣਾਉਣੇ, ਅਤੇ ਇਹਨਾਂ ਨੂੰ ਮਤਲਬ ਥੋੜ੍ਹਾ ਹੈਗਾ ਸਿੰਗਿੰਗ ਦਾ, ਅਤੇ ਬੋਲਦੀਆਂ ਰਹਿੰਦੀਆਂ ਨੇ ਗਾਣੇ। ਦੋ ਤਿੰਨ ਵਾਰੀ ਸਕੂਲ 'ਚ ਵੀ ਮਤਲਬ ਬੋਲਿਆ ਵਾ, ਜਿੱਦਾਂ ਕੋਈ ਐਨੂਅਲ ਫੰਕਸ਼ਨ 'ਤੇ ਬੋਲਿਆ। ਮਤਲਬ ਹਾਲੇ ਸਟਾਰਟਿੰਗ ਹੀ ਆ, ਹਾਲੇ ਇੱਕ ਸਾਲ ਤੋਂ ਹੀ ਮਤਲਬ ਦੋ ਤਿੰਨ ਵਾਰੀ ਬੋਲਿਆ, ਜ਼ਿਆਦਾ ਨਹੀਂ। ਅਤੇ ਸਿੱਖਦੀਆਂ ਵੀ ਨਹੀਂ ਹੈਗੀਆਂ ਕਿਤੋਂ, ਬਸ ਟੀ ਵੀ 'ਚ ਦੇਖ ਕੇ ਹੀ। ਬਾਕੀ ਸਰ ਨੇ ਜਿਹੜਾ ਸਿਖਾਇਆ ਇਹਨਾਂ ਨੂੰ, ਬਾਕੀ ਹੋਰ ਨਹੀਂ ਕਿਤੋਂ ਉਹਨਾਂ ਨੇ ਸਿੱਖਿਆ।
ਗਾਣੇ ਸੁਣਦੇ ਸੁਣਦੇ ਹੀ ਉਹ ਇੱਕ ਧਾਰਮਿਕ ਗੀਤ ਵੀ ਬੋਲਣ ਲੱਗ ਪੈਂਦੇ।
ਹਾਂਜੀ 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 ਹਾਂਜੀ। ਇਹ ਇਹਨਾਂ ਦੇ ਸਰ ਨੇ ਸਿਖਾਇਆ, ਜਿਹੜਾ ਸਰ ਬਹੁਤ ਵਧੀਆ ਇਹਨਾਂ ਨੂੰ ਸਿਖਾਉਂਦੇ ਸੀ। ਹੁਣ ਉਹਨਾਂ ਦੀ ਜੋਬ ਲੱਗ ਗਈ, ਉਹ ਸਿੰਗਾਪੁਰ ਚਲੇ ਗਏ ਨੇ ਹਰਦੀਪਕ ਸਰ, ਅਤੇ ਸਾਰਾ ਕ੍ਰੈਡਿਟ ਉਹਨਾਂ ਨੂੰ ਵੀ ਜਾਂਦਾ, ਉਹਨਾਂ ਨੇ ਸਿਖਾਇਆ ਅਤੇ ਅੱਜ ਮੇਰੀਆਂ ਕੁੜੀਆਂ ਇਸ ਲੈਵਲ ਤੱਕ ਪਹੁੰਚੀਆਂ ਨੇ।
ਮੈਡਮ, ਜੁੜਵਾ ਬੇਟੀਆਂ ਦੋਨੋਂ?
ਹਾਂਜੀ ਹਾਂਜੀ, ਜੁੜਵਾਂ ਨੇ।
ਮੈਡਮ, ਫਿਰ ਇਹਨਾਂ ਨੂੰ ਕੋਈ ਭੁਲੇਖਾ ਭੁਲੇਖਾ ਨਹੀਂ ਤੁਹਾਨੂੰ ਕੋਈ ਮਿਲਦਾ?
ਹਾਂਜੀ, ਜਦੋਂ ਛੋਟੀਆਂ ਸੀਗੀਆਂ ਉਦੋਂ ਕਾਫੀ ਭੁਲੇਖਾ ਪੈਂਦਾ ਸੀ। ਫਿਰ ਇਹਨਾਂ ਦੇ ਹੱਥ 'ਚ ਮੌਲੀ ਬੰਨ੍ਹਦੀ ਸੀ ਅਤੇ ਇੱਕ ਦੇ ਹੱਥ 'ਚ ਮੌਲੀ ਬੰਨ੍ਹਦੀ ਸੀ ਅਤੇ ਫਿਰ ਇੱਦਾਂ ਪਤਾ ਲੱਗਦਾ ਸੀ। ਹੁਣ ਤਾਂ ਖੈਰ ਨਹੀਂ ਹੁਣ ਹੁੰਦਾ, ਪਰ ਜਦੋਂ ਛੋਟੀਆਂ ਸੀ ਉਦੋਂ ਕਾਫੀ ਭੁਲੇਖਾ ਪੈਂਦਾ ਸੀ।
ਪਰ ਜੁੜਵਾ ਨੇ ਤੁਹਾਨੂੰ ਦੋ ਨਾਮ ਲਿਆ ਕੇ ਦਿੱਤੇ।
ਹਾਂਜੀ ਹਾਂਜੀ, ਨਾਈਸ ਵੀ ਬੜੀਆਂ ਨੇ। ਇਹਨਾਂ ਦਾ ਸ਼ੁਰੂ ਤੋਂ ਨੇਚਰ ਬਹੁਤ ਹੀ ਅੱਛਾ। ਕਦੀ ਇਹਨਾਂ ਨੇ ਆਪਸ 'ਚ ਲੜਾਈ ਨਹੀਂ ਕੀਤੀ, ਕਦੀ ਜ਼ਿੱਦ ਨਹੀਂ ਕਰਦੀਆਂ। ਜੋ ਅਸੀਂ ਇਹਨਾਂ ਨੂੰ ਕਹੀਏ, ਕਦੀ ਜ਼ਿੱਦ ਨਹੀਂ ਕੀਤੀ ਇਹਨਾਂ ਨੇ।
ਇਹਨਾਂ ਦੇ ਪਾਪਾ ਦਾ ਕੀ ਨਾਮ ਹੈ?
ਇਹਨਾਂ ਦੇ ਪਾਪਾ ਦਾ ਨਾਮ ਪਾਰਸ ਭਾਟੀਆ।
ਕੀ ਕੰਮ ਕੀ ਕਰਦੇ?
ਉਹਨਾਂ ਦਾ ਰੈਡੀਮੇਡ ਦਾ ਕੰਮ ਹੈ, ਉੱਥੇ ਹਰਚੋਵਾਲ ਸ਼ੋਪ ਆ ਉਹਨਾਂ ਦੀ।
ਫਿਰ ਉਹਨਾਂ ਦੇ ਮਨ ਦੇ ਵਿੱਚ, ਕਿਉਂਕਿ ਬੇਟੀਆਂ ਦਾ ਜ਼ਿਆਦਾ ਪਿਆਰ ਪਾਪਾ ਨਾਲ ਹੁੰਦਾ, ਪਰ ਇੱਥੇ ਲੱਗਣ ਦਿਆ ਮੈਨੂੰ ਮੰਮਾ ਦੇ ਨਾਲ ਜ਼ਿਆਦਾ ਹੈ।
ਹਾਂਜੀ। ਨਹੀਂ ਨਹੀਂ, ਪਾਪਾ ਦੇ ਨਾਲ ਹੀ ਜ਼ਿਆਦਾ ਹੈ। ਦੇਖੋ, ਮੰਮਾ ਨੇ ਹੁਣ ਥੋੜ੍ਹਾ ਕਿਸੇ ਵੇਲੇ ਡਾਂਟਣਾ ਵੀ ਪੈਂਦਾ ਬੱਚੇ ਨੂੰ, ਅਤੇ ਪਾਪਾ ਨਾਲ ਜ਼ਿਆਦਾ। ਅਤੇ ਇਹਨਾਂ ਦੇ ਪਾਪਾ ਵੀ ਸਿੰਗਿੰਗ ਕਰਦੇ ਸੀਗੇ, ਮਤਲਬ ਮਤਲਬ ਕਦੀ ਉਹਨਾਂ ਨੇ ਵੀ ਇੱਕ ਦੋ ਵਾਰੀ ਵਾਇਸ ਆਫ ਪੰਜਾਬ 'ਚ ਦਿੱਤਾ ਸੀਗਾ ਆਡੀਸ਼ਨ ਅਤੇ ਸਿਲੈਕਟ ਹੋ ਗਏ ਸੀ, ਪਰ ਉਹ ਗਏ ਨਹੀਂ। ਅਤੇ ਇਹ ਇਹਨਾਂ ਦੀ ਆਵਾਜ਼ ਜਿਹੜੀ ਹੈ, ਸਮਝੋ ਆਪਣੇ ਪਾਪਾ ਤੋਂ ਹੀ ਕੁਦਰਤੀ, ਮੇਰੀ ਤਾਂ ਆਵਾਜ਼ ਅੱਛੀ ਨਹੀਂ ਹੈਗੀ।
ਕੀ ਬਣਾਉਣਾ ਚਾਹੁੰਦੇ ਅੱਗੇ ਬੇਟੀਆਂ ਨੂੰ ਤੁਸੀਂ ਆਪਣੇ?
ਮੈਂ ਤਾਂ ਚਾਹੁੰਦੀ ਹਾਂ ਕਿ ਇਸੇ ਫੀਲਡ ਦੇ ਵਿੱਚ ਜਾਣ ਅੱਗੇ, ਪਰ ਸਾਨੂੰ ਕੋਈ ਜਾਣਕਾਰੀ ਨਹੀਂ ਹੈਗੀ ਕਿ ਇਸ ਫੀਲਡ 'ਚ ਕਿੱਦਾਂ ਜਾਣਾ ਵੈ, ਕੋਈ ਨੌਲੇਜ ਨਹੀਂ ਹੈਗੀ। ਅਸੀਂ ਚਾਹੁੰਦੇ ਹਾਂ ਕਿ ਇਸ ਫੀਲਡ 'ਚ ਹੀ ਆਪਣਾ ਨਾਮ ਕਮਾਉਣ, ਨਾਲ ਸਾਡਾ ਵੀ ਨਾਮ ਰੋਸ਼ਨ ਕਰਨ, ਪੂਰੇ ਪਰਿਵਾਰ ਦਾ ਨਾਮ ਰੋਸ਼ਨ ਕਰਨ। ਅਤੇ ਅਸੀਂ ਤਾਂ ਇਹੀ ਚਾਹੁੰਦੇ ਹਾਂ, ਪਰ ਸਾਨੂੰ ਕੋਈ ਗਾਈਡ ਕਰਨ ਵਾਲਾ ਨਹੀਂ ਹੈਗਾ, ਕੋਈ ਜਾਣਕਾਰੀ ਨਹੀਂ ਹੈਗੀ ਇਸ ਬਾਰੇ।
ਲੱਗਦਾ ਵੀ ਬੇਟੀਆਂ ਨੂੰ ਕੋਈ ਹੈਂਡਲ ਕਰੇਗਾ ਤਾਂ ਕਿਤੇ ਨਾ ਕਿਤੇ ਪਹੁੰਚ ਸਕਦੇ ਆ।
ਹਾਂਜੀ ਹਾਂਜੀ, ਲੱਗਦਾ ਤਾਂ ਹੈ।
ਥੋੜ੍ਹੀਆਂ ਬਹੁਤੀਆਂ ਥੋੜ੍ਹੇ ਜਿਹੇ
ਇਹਦੇ ਵਿੱਚ ਨਾ ਹਰਦੀਪਕ ਸਰ ਦਾ ਨਾਂ ਜ਼ਰੂਰ ਲਿਓ, ਮਤਲਬ ਉਹਨਾਂ ਨੇ ਸਿਖਾਇਆ ਐਡਾ ਵਧੀਆ।
ਇਹ ਪੁੱਛੇਗਾ ਨਾ ਤਾਂ ਉਹ ਆਪੇ ਦੱਸ ਦੇਣਗੇ।
ਹਾਂਜੀ ਹਾਂਜੀ, ਅਸੀਂ ਉਹਨਾਂ ਨੂੰ ਪਰਸਨਲ ਵੀ ਕਰਾਇਆ।
ਉਹ ਬੋਲਣ ਚ ਮੈਂ ਲੈ ਲਾਂਗੇ।
ਹਾਂ,
ਉਹ ਸਰ ਨੇ ਇੰਨਾ ਵਧੀਆ ਇਹਨਾਂ ਨੂੰ ਸਿਖਾਇਆ ਨਾ, ਸਰ ਜਦੋਂ ਆਪਣੇ ਤੇ ਅਤੇ ਉਹਦੇ ਬਾਅਦ ਹੁਣ ਜਿਹੜੀ ਮਿਊਜ਼ਿਕ ਟੀਚਰ ਆਈ, ਉਹਨਾਂ ਆਉਂਦੀ ਨਹੀਂ, ਕੁਛ ਨਹੀਂ ਸਿਖਾਇਆ ਉਹਨੇ।
ਆ ਵੀ ਬੰਦਾ ਵਧੀਆ ਹੋਊਗਾ, ਸਮਝ ਗਿਆ।
ਇਹਨਾਂ ਨੂੰ ਤਾਂ ਪਹਿਲੇ ਦਾ ਆਉਂਦਾ ਸੀ ਤਿੰਨ ਮਹੀਨੇ ਪਹਿਲੇ, ਅਤੇ ਸਾਰਾ ਕ੍ਰੈਡਿਟ ਉਹਨਾਂ ਨੂੰ ਹੀ ਜਾਂਦਾ। ਬਸ ਕਰ ਲਓ ਨਾ, ਕੁਛ ਬੋਲ ਵੀ। ਉਹਨਾਂ ਨੇ ਇਹਨਾਂ ਨੂੰ ਫਸਟ ਟਾਈਮ ਲਿਆ, ਉਹਨਾਂ ਦਾ ਮੈਨੂੰ ਫੋਨ ਆਇਆ ਕਿ ਤੁਹਾਡੀ ਕੁੜੀਆਂ ਬਹੁਤ ਵਧੀਆ ਨੇ, ਹੀਰੇ ਨੇ ਜੀ ਹੀਰੇ, ਮੈਨੂੰ ਚੰਗਾ ਹੀ ਲੱਗਦਾ।
ਇੱਦਾਂ ਇੱਦਾਂ ਹੀ।
ਮੈਂ ਕਿਹਾ ਕੋਈ ਖਾਸ ਨਹੀਂ ਗੱਲ ਸਾਰੇ। ਅਤੇ ਫਿਰ ਜਦੋਂ ਉਹਨਾਂ ਨੇ ਫਸਟ ਟਾਈਮ ਇਹਨਾਂ ਨੂੰ ਆਡੀਓ ਕੋਚ ਉੱਥੇ ਸੈਕਿੰਡ ਆਈਆਂ, ਫਿਰ ਮੈਨੂੰ ਥੋੜ੍ਹਾ ਜਿਹਾ ਲੱਗਿਆ, ਮੈਂ ਕਿਹਾ ਨਹੀਂ, ਹੁਣ ਦੀ ਆਵਾਜ਼ ਵਧੀਆ, ਇਹਦਾ ਮਤਲਬ ਇਹ ਦਸ ਸਕੂਲਾਂ 'ਚੋਂ ਸੈਕਿੰਡ ਆਈਆਂ। ਇੱਥੋਂ ਤੱਕ ਕਿ ਸਮਾਈਲ ਜਿਹੜੀ ਆਈ ਸੀ, ਉਹ ਵੀ ਪਿੱਛੇ ਇਹਨਾਂ ਤੋਂ ਹੋਈ, ਇਹ ਅੱਗੇ ਆਈ। ਫਿਰ ਮੈਨੂੰ ਥੋੜ੍ਹਾ ਜਿਹਾ ਹੋਇਆ ਨਹੀਂ ਜੀ। ਉਹਦੇ ਬਾਅਦ ਫਿਰ ਜਦੋਂ ਔਨਲਾਈਨ ਵਾਲਾ ਹੋਇਆ, ਉਹਦੇ 'ਚ ਫਸਟ ਆ ਗਈਆਂ ਪੂਰੇ।